ਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਤਹਿਤ ਮਾਨ ਜੋ ਕੁਮਿਸ਼ਨਰ ਪੁਲਿਸ ਅਮਰਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀ ਅਗਵਾਈ ਹੇਠ ਤਮਾਦਵਕ ਕਮਿਸ਼ਨਰ ਅਮਰਸਰ ਵਿੱਚ 마ੜੇ ਅਸਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ ਜਿਹੜੇ ਕਿ ਦਸ਼ੇ ਦਾ ਕਾਰਗੋਰ ਕਰਦੇ ਨੇ ਜਾਂ ਕੋਈ ਹੋਰ 마ੜੇ ਕੰਮ ਕਰਦੇ ਨੇ ਉਹਦੀ ਲੜੀ ਵਿੱਚ ਇਨਚਾਰਜ ਸੀਜੀ ਟੂ ਰਵੀ ਕੁਮਾਰ ਜੀ ਨੂੰ ਕਾਮਯਾਬੀ ਹਾਸਲ ਹੋਈ ਹੈ ਇਹਨਾਂ ਨੇ 26/8/25 ਨੂੰ ਸਦਰੇ ਦੀ ਵਿੱਚ ਇੱਕ ਨਾਕੇ ਦੌਰਾਨ ਇੱਕ ਵਿਅਕਤੀ ਅਤਿੰਦਰਪਾਲ ਸਿੰਘ ਇੰਦਰਾ ਕਲੋਨੀ ਦਾ ਰਹਿਣ ਵਾਲਾ ਹੈਗਾ ਇਹਨੂੰ ਗਫਤਾਰ ਕਰਕੇ ਇਹਦੇ ਕੋਲੋਂ 300 ਗ੍ਰਾਮ ਹੈਰੋਇਨ ਮਿਲੀ ਹੈ ਔਰ ਪੰਜਾ ਡਰੱਗ ਮੰਨੀ ਮਿਲੀ ਹੈ ਔਰ ਇੱਕ ਇਲੈਕਟ੍ਰੋਨਿਕ ਕੰਡਾ ਮਿਲਿਆ ਸੀ ਉਹਦੀ ਫਰਦਰ ਜਦੋਂ ਇਨਵੈਸਟੀਗੇਸ਼ਨ ਹੋਈ ਉਹਦੀ ਲੜੀ ਚ ਇੱਕ ਵਿਅਕਤੀ ਹੋਰ ਫੜਿਆ ਗਿਆ ਗੁਰਸਿਮਰਨ ਸਿੰਘ ਦਸ਼ਮੇਸ਼ ਐਵੇਨਿਊ ਦਾ ਰਹਿਣ ਵਾਲਾ ਉਹਦੇ ਕੋਲ ਇੱਕ 32 ਬੋਰ ਦਾ ਪਿਸਤਲ ਜਿਹੜਾ ਉਹ ਮਿਲਿਆ ਸੀਗਾ ਔਰ ਇਹ ਦੋਨੇ ਇਕੱਠੇ ਹੀ ਰਲ ਮਿਲ ਕੇ ਇਹ ਕੰਮ ਕਰਦੇ ਸੀਗੇ ਇਹਨੂੰ ਬੜੀ ਇੰਟੈਲੀਜੈਂਟਲੀ ਇਹਨਾਂ ਨੇ ਗਤਪ੍ਰੀਤ ਨੂੰ ਅੱਗੇ ਵਧਾਇਆ ਔਰ ਉਸ ਤੋਂ ਬਾਅਦ ਇੱਕ ਵਿਅਕਤੀ ਹੋਰ ਲੱਭਦੀ ਸਿੰਘ ਖਾਲੜਾ ਏਰੀਆ ਦਾ ਰਹਿਣ ਵਾਲਾ ਉਹਨੂੰ ਗੁਫਤਾਰ ਕੀਤਾ ਇਹਨਾਂ ਨੇ 31825 ਨੂੰ ਔਰ ਉਹਦੇ ਕੋਲੋਂ ਤਿੰਨ ਪਿਸਟਲ ਇੱਕ 12 ਬੋਰ ਦੀ ਗਨ ਮਿਲੀ ਹੈ ਔਰ 15 ਰਾਊਂਡ ਮਿਲੇ ਨੇ ਜਦੋਂ ਪਹਿਲੇ ਦਿਨ ਉਹਨੂੰ ਫੜਿਆ ਗਿਆ ਸੀ ਉਹਨਾਂ ਕੋਲ 32 ਬੋਰ ਦੇ ਦੋ ਪਿਸਤਲ ਮਿਲੇ ਸੀ ਔਰ ਜਦੋਂ ਫਰਦਰ ਉਹਨੂੰ ਫਿਰ ਹੋਰ ਥੋਰ ਵਾਲੀ ਪੁਸ਼ਵਿਸ਼ ਕੀਤੀ ਔਰ ਇੱਕ 30 ਬੋਰ ਦਾ ਪਿਸਤਲ ਔਰ ਇੱਕ 12 ਬੋਰ ਦੀ ਗਨ ਜਿਹੜੀ ਸੀ ਉਹਨਾਂ ਨੇ ਸੰਗਣਾ ਨਹਿਰ ਹੈਗੀ ਆ ਉਹਦੇ ਲਾਗੇ ਲੁਕਾਸ਼ ਪਾ ਕੇ ਰੱਖੇ ਸੀ ਉੱਥੋਂ ਰਿਕਵਰ ਕੀਤੇ ਜਦੋਂ ਫਰਦਰ ਪਤਾ ਕੀਤਾ ਤੇ ਕੋਈ ਜੀਵਾ ਨਾਮ ਦਾ ਬੰਦਾ ਹੈਗਾ ਪਟਾਰ ਰੋਲ ਦਾ ਔਰ ਇੱਕ ਲਗ ਬੰਦਾ ਹੈਗਾ ਬਾਸਰਕੇ ਦਾ ਜਿਹੜਾ ਕਿ ਯੂਕੇ ਵਗੈਰਾ ਚਲਾ ਗਿਆ ਹੈਗਾ ਇਹ ਦਾ ਕੰਮ ਹੈਗਾ ਵੀ ਉਹਨੇ ਮੈਨੂੰ ਹਥਿਆਰ ਦਿੱਤੇ ਸੀ ਉਹ ਬੰਦਾ ਕ੍ਰਾਈਮਨਲ ਹੈ ਉੱਤੇ ਕਾਫੀ ਪਰਚੇ ਵੀ ਦੱਜੇ ਨੇ ਔਰ ਇਹ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਹੈ ਇਹ ਜਿਹੜੇ ਹਥਿਆਰ ਨੇ ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ ਇੱਕ ਤਾਂ ਕ੍ਰਾਈਮ ਹੋਣ ਤੋਂ بچਿਆ ਇੱਕ ਇਹੋ ਜਿਹੇ ਬੰਦੇ ਦੇ ਨਾਥੀ ਪਈ ਕਿ ਬਹੁਤ ਹੀ ਇੰਟੈਲੀਜੈਂਟਲੀ ਪਹਿਲਾਂ 300 ਗ੍ਰਾਮ ਹੀਰਨ ਫੜੀ ਔਰ ਔਰ ਡਰਗ ਮਨੀ ਫੜੀ ਇੱਕ ਇਲੈਕਟ੍ਰੋਨਿਕ ਉਸ ਤੋਂ ਬਾਅਦ ਇਹਨਾਂ ਨੇ ਅੱਗੇ ਲੜੀ ਦੇ ਲੜੀ ਟੋਟਲ ਜਿਹੜੇ ਪਿਸਟਲ ਫੜੇ 4 ਔਰ ਇੱਕ ਗਨ ਇਹ ਜੇ ਦੱਸਣ ਵਾਲੀ ਗੱਲ ਹੈ ਜਿਹੜਾ ਰਤਿੰਦਰਪਾਲ ਸਿੰਘ ਹੈਗਾ ਇਹ ਜੋਮੈਟੋ ਦਾ ਕੰਮ ਕਰਦਾ ਸੀ ਜੋਮੈਟੋ ਦੀ ਡਰੈਸ ਵਗੈਰਾ ਪਾ ਕੇ ਉਹਦੀ ਆਰਚੇ ਕੰਮ ਕਰਦਾ ਸੀਗਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਪਵੇ ਇਸ ਕਰਕੇ ਬੜੀ ਅਚੀਵਮੈਂਟ ਅੱਛੀ ਹੋਈ ਹੈ ਸਾਡੇ ਜਿਹੜੇ ਇੰਚਾਰਜ ਸੀ ਇਹ ਟੂ ਅਭਿਸ਼ਮਤ ਔਰ ਜਿਹੜੇ ACP ਹਰਿੰਦਰ ਸਿੰਘ ਮਾਰੇ ACP ਕ੍ਰਾਈਮ ਨੇ ਇਹਨਾਂ ਦੀ ਸੁਪਰਵਾਈਜ਼ ਚ ਸਾਰਾ ਇੱਕ ਕਾਮਯਾਬੀ ਹਾਸਲ ਹੋਈ ਹੈ ਬਹੁਤ ਅੱਛਾ ਇਹ ਜਿਹੜੀ ਇਹ ਹੋ ਜੇ ਮਾੜੇ ਇਨਸਾਨਾਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਰਹੀ